ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਭਾਈ ਸੰਦੀਪ ਸਿੰਘ ਸੰਨੀ ਦੇ ਮਾਮਲੇ ਦੇ ਵਿੱਚ ਇੱਕ ਨਵੀਂ ਅਪਡੇਟ ਅਸੀਂ ਦੇਣੀ ਸੀ। ਉਹ ਇਹ ਹੈ ਕਿ ਦੇਖੋ, ਸਾਰਿਆਂ ਨੂੰ ਪਤਾ ਹੈ ਕਿ 10 ਸਤੰਬਰ ਨੂੰ ਜੋ ਵੀ ਮਾਮਲਾ ਪਟਿਆਲੇ ਦੇ ਵਿੱਚ ਹੋਇਆ, ਇਰਾਦਾ ਕਤਲ ਭਾਈ ਸੰਦੀਪ ਸਿੰਘ ਸੰਨੀ ਦੇ ਖਿਲਾਫ ਹੀ ਤ੍ਰਿਪੜੀ ਪੁਲਿਸ ਸਟੇਸ਼ਨ ਵੱਲੋਂ ਪਾਇਆ ਗਿਆ। ਸੋ ਸਬਸੀਕੁਐਂਟਲੀ ਜੇਕਰ ਅਸੀਂ ਦੂਸਰੇ ਪਾਸਿਓਂ ਗੱਲ ਕਰੀਏ ਤਾਂ fake encounter ਕੇਸ ਦੇ ਵਿੱਚ ਤਿੰਨ ਪੁਲਿਸ ਆਫੀਸਰਸ ਕਹਿ ਲਈਏ ਉਹ ਕਨਵਿਕਟਡ ਸੀਗੇ। ਸੋ ਮੈਂ ਅੱਜ ਅਪਡੇਟ ਉਸ ਗੱਲ ਦੇ ਉੱਪਰ ਹੀ ਕਰਾਂਗੇ ਕਿ 12 ਤਰੀਕ ਨੂੰ, 10 ਤਰੀਕ ਤੋਂ ਬਾਅਦ 12 ਤਰੀਕ ਨੂੰ ਅਸੀਂ ਆਨਰੇਬਲ ਪਟਿਆਲਾ ਦੇ ਵਿੱਚ ਜੁਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਦੀ ਕੋਰਟ ਦੇ ਵਿੱਚ ਅਸੀਂ ਐਪਲੀਕੇਸ਼ਨਸ ਪੁੱਟ ਅਪ ਕੀਤੀਆਂ ਸੀ ਕਿ ਇੱਕ ਤਾਂ ਇਮੀਡੀਏਟਲੀ ਜੋ ਭਾਈ ਸੰਦੀਪ ਸਿੰਘ ਸੰਨੀ ਦੇ ਨਾਲ ਤਸ਼ੱਦਦ, ਬਰੂਟੈਲਿਟੀ ਪੁਲਿਸ ਅਥਾਰਟੀਜ਼ ਨੇ ਜੇਲ੍ਹ ਦੇ ਅੰਦਰ ਕੀਤੀਆਂ, ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਔਰ ਜਿਸ ਤਰੀਕੇ ਦੇ ਨਾਲ ਕਾਨੂੰਨ ਨੂੰ ਛਿੱਕੇ ਟੰਗਿਆ ਗਿਆ, ਉਸ ਸੰਬੰਧੀ ਅਸੀਂ ਆਨਰੇਬਲ ਕੋਰਟ ਦੇ ਵਿੱਚ ਸਾਡੇ ਨਾਲ ਇਸ ਵੇਲੇ ਭਾਈ ਮਨਦੀਪ ਸਿੰਘ ਜੀ ਨੇ, ਭਾਈ ਸੰਦੀਪ ਸਿੰਘ ਸੰਨੀ ਦੇ ਰੀਅਲ ਬ੍ਰਦਰ ਨੇ, ਭਾਈ hardeep singh ਵੀ ਸਾਡੇ ਨਾਲ, ਸਾਰਾ ਦਿਨ ਅਸੀਂ ਕੋਰਟ ਦੇ ਵਿੱਚ ਰਹੇ ਹਾਂ। ਸੋ ਅਸੀਂ ਐਪਲੀਕੇਸ਼ਨਸ ਪੁੱਟ ਅਪ ਕੀਤੀਆਂ ਕਿ ਇਮੀਡੀਏਟਲੀ ਬੋਰਡ ਕਨਸਟੀਟਿਊਟ ਕੀਤਾ ਜਾਵੇ ਔਰ ਇਹ ਸਾਨੂੰ ਦੱਸਿਆ ਜਾਵੇ ਕਿ ਭਾਈ ਸੰਦੀਪ ਸਿੰਘ ਸੰਨੀ ਦੇ ਨਾਲ ਕਿਸ ਲੈਵਲ ਦੇ ਉੱਪਰ ਤਸ਼ੱਦਦ ਢਾਇਆ ਗਿਆ। ਸੋ ਉਸ ਦਿਨ ਆਨਰੇਬਲ ਕੋਰਟ ਨੇ ਸਾਡੀਆਂ ਐਪਲੀਕੇਸ਼ਨਸ, ਮੈਂ ਉਸ ਦਿਨ ਕਿਹਾ ਕਿ ਅਲਾਉ ਕੀਤੀਆਂ, ਪਰ ਸਾਡੀ ਐਬਸੈਂਸ ਦੇ ਵਿੱਚ ਸਟੇਟ ਵੱਲੋਂ ਉਹਨਾਂ ਨੂੰ ਮਿਸਲੀਡ ਕੀਤਾ ਗਿਆ। ਉਹਨਾਂ ਨੂੰ ਇਹ ਕਿਹਾ ਗਿਆ ਕਿ ਜੀ ਤੁਸੀਂ ਰਜਿੰਦਰਾ ਹਸਪੀਟਲ ਦੇ ਵਿੱਚ ਬੋਰਡ ਨਾ ਬਿਠਾਓ ਡਾਕਟਰਾਂ ਦਾ, ਜਿਹੜਾ ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਇਨ ਹਾਊਸ ਮੈਡੀਕਲ ਆਫੀਸਰ ਏ, ਤੁਸੀਂ ਉਹਦੇ ਤੋਂ ਜਿਹੜੀ ਰਿਪੋਰਟ ਹੈ ਉਹ ਰਿਪੋਰਟ ਤੁਸੀਂ ਲੈ ਲਓ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਇਹ ਕੇਸ, ਬ੍ਰਦਰ ਅੱਗੋਂ ਕੰਟੀਨਿਊ ਕਰਨਗੇ, ਇਹ ਕੇਸ ਇੱਕ ਮੈਂ ਕਹਿ ਸਕਦਾ ਕਿ ਬੈਸਟ ਲਾਅਲੈਸਨੈਸ ਹੈ ਪੁਲਿਸ ਅਥਾਰਟੀਜ਼ ਦੇ ਹੈਂਡਸ ਦੇ ਵਿੱਚ, ਤੇ ਮੈਂ ਕਹਿ ਸਕਦਾ ਕਿ ਮੈਡੀਕਲ ਨੈਗਲੀਜੈਂਸ ਹੈ on the part of the medical officer deputed by the medical authorities, specifically in Central Jail Patiala. Doctors ਨੇ ਵੀ ਮੈਡੀਕਲ ਕੇਅਰ ਇਨੀਸ਼ੀਅਲ ਭਾਈ ਸੰਦੀਪ ਸਿੰਘ ਨੂੰ ਨਹੀਂ ਦਿੱਤੀ, ਐਕਸਟਰਾ ਮੈਡੀਕਲ ਕੇਅਰ ਉਹਨਾਂ ਨੂੰ ਦੇ ਦਿੱਤੀ। ਸੋ ਉਸ ਦਿਨ ਜਿਹੜੀਆਂ ਸਾਡੀਆਂ ਐਪਲੀਕੇਸ਼ਨ ਸੀਗੀਆਂ, ਉਹਦੇ ਤੇ ਜਿਹੜਾ ਤੇ ਮੈਡੀਕਲ ਬੋਰਡ ਬੈਠਣਾ ਸੀ, ਉਹਦੇ ਤੇ ਉਹਨਾਂ ਨੇ ਜੇਲ੍ਹ ਸੁਪਰਡੈਂਟ ਜਾਂ ਉਹ ਮੈਡੀਕਲ ਆਫੀਸਰ ਤੋਂ ਰਿਪੋਰਟ ਮੰਗ ਲਈ 16 ਤਰੀਕ ਲਈ।
ਤੇ ਜਿਹੜੀ ਸਬਸੀਕੁਐਂਟ ਸਾਡੇ ਐਡਵੋਕੇਟਸ ਜਾਂ ਪਰਿਵਾਰ ਵਾਲੀ ਸੀ, ਉਹਦੇ ਲਈ ਅੱਜ ਰੱਖ ਲਿਆ ਸੀ ਮਾਮਲਾ। ਸੋ ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਅੱਜ ਅਸੀਂ ਸਵੇਰੇ ਸਾਰੇ ਸਾਡੀ ਟੀਮ, ਅੱਜ ਅਸੀਂ ਆਨਰੇਬਲ ਕੋਰਟ ਚ ਆਏ ਤੇ ਅਸੀਂ ਇੱਕ ਐਪਲੀਕੇਸ਼ਨ ਪੁੱਟ ਅਪ ਕਰਤੀ ਕਿ ਜਿਹੜੀ ਕੱਲ 16 ਤਰੀਕ ਰੱਖੀ ਏ, ਜਿਹਦੇ ਤੇ ਉਸੇ ਡਾਕਟਰ ਤੋਂ ਹੀ ਓਪੀਨੀਅਨ ਜਾਂ ਉਹਨਾਂ ਦੀ ਰਿਪੋਰਟ ਮੰਗੀ ਗਈ ਏ ਕਿ ਉਹ ਡਾਕਟਰ ਜਿਹਨੇ ਉਹਨਾਂ ਨੂੰ ਇਨੀਸ਼ੀਅਲ ਮੈਡੀਕਲ ਕੇਅਰ ਨਹੀਂ ਦਿੱਤੀ, ਕਿ ਅਸੀਂ ਆਸ ਕਰਦੇ ਹਾਂ ਵੀ ਕੋਈ ਇੰਜਰੀ ਜਿਹੜੀ ਉਹਨਾਂ ਨੇ ਬਰੂਟੈਲਿਟੀ ਜੋ ਤਸ਼ੱਦਦ ਪੁਲਿਸ ਵਾਲਿਆਂ ਨੇ ਢਾਇਆ ਹੈ, ਕੋਈ ਉਸ ਸੰਬੰਧੀ ਵੀ ਰਿਪੋਰਟ ਦੇ ਦੇਣਗੇ ਉਹ। ਸੋ ਅਸੀਂ ਉਹਨਾਂ ਨੂੰ ਇਮੀਡੀਏਟਲੀ ਕਿਹਾ, ਅੱਗੋਂ ਬ੍ਰਦਰ ਕੰਟੀਨਿਊ ਕਰਨਗੇ, ਕਿ ਤੁਸੀਂ ਇਮੀਡੀਏਟਲੀ, your honour ਜੱਜ ਸਾਹਿਬ, ਵੀ ਤੁਸੀਂ ਇਮੀਡੀਏਟਲੀ ਸਾਡੀ ਜਿਹੜੀ ਰਜਿੰਦਰਾ ਹਸਪੀਟਲ ਦੇ ਵਿੱਚ ਤੁਸੀਂ ਇਨਕਲਾਈਨ ਕਰੋ ਤੇ ਉੱਥੇ ਬੋਰਡ ਕਨਸਟੀਟਿਊਟ ਕਰੋ, ਕਿਉਂਕਿ ਸਾਨੂੰ ਕੋਈ ਵੀ ਇਨਸਾਫ ਮੰਗਣ ਦੀ ਉਮੀਦ, ਮਿਲਣ ਦੀ ਉਮੀਦ ਉਸ ਮੈਡੀਕਲ ਆਫੀਸਰ ਤੋਂ ਨਹੀਂ। ਸੋ ਉੱਥੇ ਬਕਾਇਦਾ ਸਾਡੇ ਜਿਹੜੇ ਆਰਗੂਮੈਂਟਸ ਨੇ ਉਹ ਚੱਲੇ ਨੇ, ਅੱਗੋਂ ਬ੍ਰਦਰ ਇਹਨੂੰ ਕੰਟੀਨਿਊ ਕਰਨਗੇ।
ਮੈਂ ਇਹ 'ਚ ਦੱਸਣਾ ਚਾਹੁੰਦਾ ਕਿ ਜਿਹੜੀ ਐਪਲੀਕੇਸ਼ਨ ਸਵੇਰੇ ਫਾਈਲ ਕੀਤੀ, ਉਹਦੇ ਤੇ ਇੱਕ ਜਿਹੜਾ ਆਰਡਰ ਜਨਾਬ ਨੇ ਜਿਹੜਾ ਪਾਸ ਕੀਤਾ, ਉਹਦੇ ਵਿੱਚ ਸਪੈਸੀਫਿਕਲੀ ਉਹਨਾਂ ਨੇ ਰਜਿੰਦਰਾ ਹਸਪੀਟਲ ਪਟਿਆਲਾ, ਜਿਹਦੇ ਵਿੱਚ ਟੀਮ ਕਨਸਟੀਟਿਊਟ ਕਰਤੀ ਬੋਰਡ ਆਫ ਡਾਕਟਰਸ ਦੀ, ਔਰ ਇੱਕ ਵਰਡ ਮੈਂ ਪੜੂੰਗਾ, "Considered in view of the so and so, SMO Rajindra Hospital Patiala is directed to constitute the board of doctors immediately for the medical examination of the under trial so and so." ਤੇ ਰਿਪੋਰਟ ਜਿਹੜੀ ਸੀ ਤਲਬ ਕੀਤੀ 17 ਤਰੀਕ ਲਈ।
ਸਵੇਰੇ 10:30।
10:30 ਵਜੇ ਆਰਡਰ ਪਾਸ ਹੁੰਦਾ ਹੈ ਔਰ ਜੱਜ ਸਾਹਿਬ ਨੇ, ਅਸੀਂ ਹਾਜ਼ਰ ਸੀ ਉਸ ਸਮੇਂ ਕੋਰਟ ਦੇ ਵਿੱਚ, ਜੱਜ ਸਾਹਿਬ ਨੇ ਕਿਹਾ ਕਿ ਨਾਇਬ ਕੋਰਟ ਨੂੰ ਕਿਹਾ ਕਿ ਇਹਨੂੰ ਹੁਣੇ ਮੇਲ ਕਰ ਦੇ ਸੈਂਟਰਲ ਜੇਲ੍ਹ ਪਟਿਆਲਾ ਨੂੰ। ਹੁਣ ਸਵਾਲ ਇਸ ਗੱਲ ਦਾ ਹੈ ਕਿ 2 ਵਜੇ ਸਾਨੂੰ ਦੱਸਿਆ ਗਿਆ ਕਿ ਵਕੀਲ ਸਾਹਿਬ, ਜਿਹੜਾ ਤੁਸੀਂ ਮਿਲਣਾ ਹੈ ਤੇ ਪਰਿਵਾਰ ਨੇ ਮਿਲਣਾ ਹੈ, ਇੱਕ ਐਪਲੀਕੇਸ਼ਨ ਸਾਡੀ ਉਹ ਵੀ ਸੀ। ਕਹਿੰਦੇ ਜੀ ਉਹਦੇ ਤੇ ਸਰਕਾਰ ਜਿਹੜੀ ਏ ਉਹ 2 ਵਜੇ ਰਿਪਲਾਈ ਦੇਵੇਗੀ। ਤੇ 2:30 ਵਜੇ ਜਦੋਂ ਕੋਰਟ ਦੁਬਾਰਾ ਬੈਠੀ, ਅਸੀਂ ਜੱਜ ਸਾਹਿਬ ਨੂੰ ਜਾ ਕੇ ਦੱਸਿਆ ਕਿ ਜੀ ਜਿਹੜੀ ਸਾਡੀ ਐਡਵੋਕੇਟਸ ਵਾਲੀ ਐਪਲੀਕੇਸ਼ਨ ਹੈ ਔਰ ਉਸ ਐਪਲੀਕੇਸ਼ਨ ਤੇ ਇੱਕ ਰਿਪਲਾਈ ਬਣਾ ਕੇ ਲਿਆਏ, ਉਹਦਾ ਸੈਕੰਡ ਪੈਰਾ ਜਿਹੜਾ ਹੈ ਨਾ, ਉਹ ਬੜਾ, ਮੈਂ ਤਾਂ ਕਹੂੰਗਾ ਕਿ ਬੜਾ ਇੰਟਰਸਟਿੰਗ ਹੈ ਕਿ ਇਹ ਜੀ ਜਿਹੜੀ ਕੋਈ ਵੀ ਜਿਹੜੀ ਜੇਲ੍ਹ ਹੈ, ਜਦੋਂ ਕਿਸੇ ਬੰਦੇ ਤੇ 307 ਦਾ ਪਰਚਾ ਹੈ, ਇਹ ਅਸੀਂ ਉਹਨੂੰ ਜਿਹੜਾ ਦੰਡ ਹੈ ਉਹ ਦਿੱਤਾ ਹੈ ਵੀ ਉਹਦੀ ਜਿਹੜੀ ਆਪਣੀ ਜਿਹੜੀ ਹੈਗੀ ਏ, ਇਹਨੂੰ ਕੀ ਕਹਾਂਗੇ ਅਸੀਂ, ਜਿਹੜੀ ਕਿਸੇ ਨੂੰ ਮਿਲਣੀ ਹੈ ਮੁਲਾਕਾਤ, ਸੌਰੀ, ਉਹ ਵਰਡ ਸਕਿਪ ਹੋ ਗਿਆ ਸੀ, ਮੁਲਾਕਾਤ ਜਿਹੜੀ ਹੈ ਜੋ ਬੰਦ ਕਰਤੀ। ਹੁਣ ਤੁਸੀਂ ਇਹ ਦੱਸੋ ਕਿ ਕਨਸਟੀਟਿਊਸ਼ਨ ਆਫ ਇੰਡੀਆ ਜਿਹੜਾ ਹੈ, ਉਹ ਤਾਂ ਸਾਨੂੰ ਆਰਟੀਕਲ ਜਿਹੜੇ ਸਪੈਸੀਫਿਕ ਨੇ, ਉਹ ਸਾਨੂੰ ਪ੍ਰਦਾਨ ਕਰ ਰਹੇ ਨੇ ਕਿ ਸਾਡੇ ਰਾਈਟਸ ਕੀ ਨੇ, ਔਰ ਜੇਲ੍ਹ ਮੈਨੂਅਲ ਜਿਹੜਾ Punjab ਜੇਲ੍ਹ ਮੈਨੂਅਲ ਐਕਟ ਬਣਿਆ ਹੋਇਆ ਹੈ, ਕੀ ਐਕਟ ਜਿਹੜਾ ਹੈ, ਉਹ ਕਨਸਟੀਟਿਊਸ਼ਨ ਤੋਂ ਉੱਪਰ ਹੋ ਗਿਆ?
ਮੈਂ ਇੱਥੇ ਆ ਕੇ ਸਵਾਲੀਆ ਨਿਸ਼ਾਨ ਨਹੀਂ ਹੈਗੇ ਇਕੱਲੇ ਸਵਾਲੀਆ, ਆਪਾਂ ਇਹ ਕਹੀਏ ਨਿਸ਼ਾਨ ਨਹੀਂ। ਹੁਣ ਸਾਡਾ ਇਸ ਕੇਸ ਦੇ ਵਿੱਚ ਅਸੀਂ ਇੱਕ ਆਰਡਰ ਪਾਸ ਕਰਵਾ ਲਿਆ ਤੇ ਉੱਥੇ ਕੋਰਟ 'ਚ ਕੀ ਪਤਾ ਲੱਗਦਾ ਹੈ? ਕੋਰਟ 'ਚ ਪਤਾ ਲੱਗਦਾ ਹੈ ਕਿ ਜੀ ਬੋਰਡ ਆਫ ਡਾਕਟਰ ਜਿਹੜੇ ਵਾਲਾ ਅਸੀਂ ਜਿਹੜਾ ਸਵੇਰੇ ਆਰਡਰ ਲਿਆ ਹੈ, ਉਸ ਦੇ ਵਿੱਚ ਸਾਡਾ ਜਿਹੜੇ ਭਾਈ ਸੰਦੀਪ ਸਿੰਘ ਜੀ ਨੇ, ਉਹਨਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ ਔਰ ਜਾਣ ਬੁੱਝ ਕੇ ਕੀਤਾ ਗਿਆ ਕਿ ਜੇ ਉਹ ਇੱਥੇ ਬੋਰਡ ਆਫ ਡਾਕਟਰਸ ਦੇ ਕਿਸੇ ਨਾ ਕਿਸੇ ਤਰੀਕੇ ਜਿਹੜਾ ਕੋਰਟ ਦਾ ਆਰਡਰ ਹੈ ਉਹਨੂੰ ਸੁਪਰਸੀਡ ਕਰੀਏ, ਉਹਨੂੰ ਓਵਰਰੂਲ ਕਰੀਏ। ਬੜਾ ਹੈਰਾਨੀ ਹੋਈ ਕਿ ਯਾਰ ਹੁਣ ਸੰਗਰੂਰ ਲੈ ਗਏ ਨੇ ਪਟਿਆਲੇ ਤੋਂ। ਔਰ ਉਸ ਤੋਂ ਬਾਅਦ ਮਾਨਯੋਗ ਕੋਰਟ ਨੂੰ ਅਸੀਂ ਦੱਸਿਆ ਕਿ ਦੇਖੋ, ਅੱਜ 6-7 ਦਿਨ ਹੋ ਗਏ ਨੇ, ਨਾਓ ਜਿਹੜੀਆਂ ਇੰਜਰੀਜ਼ ਨੇ, ਜਿਹੜੀਆਂ ਸਸਟੇਨ ਕੀਤੀਆਂ ਨੇ ਉਹਨੇ ਵਿਚਾਰੇ ਨੇ, ਉਹਦਾ ਤਸੱਦਦ ਦੇਖੋ, ਉਹਦੀ ਪੀੜਾ ਵੇਖੋ ਉਸ ਵਿਅਕਤੀ ਦੀ। 6-7 ਦਿਨ ਹੋ ਗਏ ਨੇ, ਕੋਈ ਦਵਾਈ ਨਹੀਂ, ਕੋਈ ਇਲਾਜ ਨਹੀਂ, ਕੋਈ ਇੰਜਰੀ ਨਹੀਂ, ਕੋਈ ਐਮਐਲਆਰ ਨਹੀਂ ਔਰ ਅੱਜ ਬਿਨਾਂ ਇਲਾਜ ਤੋਂ ਉਹਨੂੰ ਸੰਗਰੂਰ ਭੇਜ ਦਿੱਤਾ ਗਿਆ ਹੈ। ਇਹ ਤਾਂ ਜਿਹੜਾ ਵਰਤਾਰਾ ਹੈ, ਮੈਂ ਇਹ ਕਹੂੰਗਾ ਕਿ ਉਹ ਪਸ਼ੂਆਂ ਨਾਲ ਨਹੀਂ ਕੀਤਾ ਜਾਂਦਾ ਯਾਰ।
ਤਾਲਿਬਾਨ ਤਾਲਿਬਾਨ ਬਣਾਤਾ।
ਸੋ ਮੈਂ ਇਸ ਤੇ ਅਸੀਂ ਇੱਕ ਐਪਲੀਕੇਸ਼ਨ ਜਿਹੜੀ ਸੀ ਉਹ ਅੱਜ ਅਸੀਂ ਜੱਜ ਸਾਹਿਬ ਦੇ ਸਾਰਾ ਮਾਮਲਾ ਧਿਆਨ ਚ ਲਿਆਂਦਾ, ਜਨਾਬ ਨੇ ਸੀਜੀਐਮ ਸਾਹਿਬ, ਸੈਸ਼ਨ ਸਾਹਿਬ ਦੇ ਧਿਆਨ ਚ ਲਿਆਂਦਾ ਔਰ ਅਲਟੀਮੇਟਲੀ ਇੱਕ ਐਪਲੀਕੇਸ਼ਨ ਅਸੀਂ ਦੁਬਾਰਾ ਪਾਈ ਕਿ ਸੰਗਰੂਰ ਸਿਰਫ ਇਹਨਾਂ ਦਾ ਪਰਪਸ ਇਹ ਹੈ ਕਿ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਮੈਡੀਕਲ ਤੋਂ ਬਚਾ ਲਿਆ ਜਾਵੇ। ਜੇ ਬੋਰਡ ਆਫ ਡਾਕਟਰਸ ਨੇ ਮੈਡੀਕਲ ਕਰ ਲਿਆ ਤਾਂ ਜਿਹੜੀਆਂ ਸੱਟਾਂ ਨੇ ਉਹ ਆ ਜਾਣੀਆਂ ਨੇ ਤੇ ਐਰਿੰਗ ਪੁਲਿਸ ਆਫੀਸਰ ਜਿਹੜੇ ਨੇ ਉਹ ਇਨਵੋਲਵ ਹੋ ਸਕਦੇ।
ਸਾਡਾ ਜੁਰਮ
ਔਰ ਮੈਂ ਇੱਕ ਇੰਟਰਸਟਿੰਗ ਗੱਲ ਹੋਰ ਦੱਸਦਾ, 10 ਤਰੀਕ ਨੂੰ ਪਰਚਾ ਤੁਸੀਂ ਦੇ ਦਿੱਤਾ ਹੈ, ਤ੍ਰਿਪੜੀ ਨੇ, ਵੀ ਕੀ ਗੱਲ ਹੋਰਾਂ ਕੇਸਾਂ 'ਚ ਤੇ ਅਗਲੇ ਦਿਨ ਹੀ ਪ੍ਰੋਡਕਸ਼ਨ ਵਾਰੰਟ ਤੇ ਲੈ ਆਉਂਦੇ ਹੋ, ਅੱਜ 7 ਦਿਨ ਹੋ ਗਏ ਨੇ, ਕਿਉਂ? ਕਿਉਂਕਿ ਤੁਹਾਨੂੰ ਪਤਾ ਸੀ ਵੀ ਜੇ ਕੋਰਟ 'ਚ ਲੈ ਕੇ ਆਵਾਂਗੇ, he is not able to stand upon his own feets, ਉਹ ਆਪਣੇ ਪੈਰਾਂ ਤੇ ਖੜਾ ਵੀ ਨਹੀਂ ਹੋ ਸਕਦਾ ਯਾਰ। ਸੋ ਇਹ ਲੋਲੈਸਨੈਸ ਇੱਕ ਜਗ੍ਹਾ ਤੇ ਨਹੀਂ ਹੈਗੀ ਐਂਡ ਦੇ ਨੋਜ਼। ਔਰ ਅਸੀਂ ਅੱਜ ਇਹ ਐਪਲੀਕੇਸ਼ਨਸ ਰੱਖੀਆਂ ਨੇ ਮਾਣਯੋਗ ਕੋਰਟ ਦੇ ਵਿੱਚ ਔਰ ਮਾਣਯੋਗ ਕੋਰਟ ਨੇ, ਸ਼ਿਵਰਾਜ ਜੀ ਨੇ ਮੈਨੂੰ ਹੁਣੇ ਦੱਸਿਆ 10-15 ਮਿੰਟ ਪਹਿਲਾਂ ਕਿ ਆਰਡਰ ਜਿਹੜਾ ਪਾਸ ਕਰ ਦਿੱਤਾ ਗਿਆ ਹੈ। ਸਵੇਰੇ ਸੰਗਰੂਰ ਤੋਂ 10 ਵਜੇ ਰਜਿੰਦਰਾ ਹਸਪੀਟਲ ਬੋਰਡ ਆਫ ਡਾਕਟਰਸ ਦੇ ਸਾਹਮਣੇ, ਤੁਸੀਂ ਸੰਗਰੂਰ ਛੱਡ ਕੇ ਭਾਵੇਂ ਬਠਿੰਡੇ ਲੈ ਜਾਓ, ਤੁਸੀਂ ਅੰਮ੍ਰਿਤਸਰ ਲੈ ਜਾਓ, ਬਿਲਕੁਲ ਕੰਪਲਾਈਂਸ ਹੋਏਗੀ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏਗਾ। ਬੋਰਡ ਬੈਠੇਗਾ। ਤੁਸੀਂ ਕਿਉਂ ਇਸ ਗੱਲ ਤੋਂ ਡਰਦੇ ਹੋ? ਜੇ ਉਹਨੂੰ ਕੋਈ ਇੰਜਰੀਜ਼ ਨਹੀਂ ਹੈਗੀਆਂ ਤੇ ਕੋਈ ਗੱਲ ਨਹੀਂ, ਅਜੇ CCTV footages application section 91, DK Basu judgment, Sharif Muhammad, Paramvir, ਤਿੰਨ ਜਜਮੈਂਟਾਂ ਨੇ ਜਿਹੜੀਆਂ ਸੀਸੀਟੀਵੀ ਦੇ ਉੱਪਰ ਸਪੈਸੀਫਿਕ ਨੇ ਕਿ you have to retain the CCTVs in a jails, in a ਥਾਣਾਸ। ਸੋ ਮਾਨਯੋਗ ਕੋਰਟਾਂ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਔਰ ਬਹੁਤ ਅਸੀਂ thanks ਕਰਦੇ ਹਾਂ, ਸਲੂਟ ਕਰਦੇ ਹਾਂ ਜੁਡੀਸ਼ਰੀ ਨੂੰ, ਜਿਨ੍ਹਾਂ ਨੇ ਐਡਾ ਸੋਹਣਾ ਜਿਹੜਾ ਆਰਡਰ ਉਹ ਅੱਜ ਕਰ ਦਿੱਤਾ।
ਇੱਕ ਜਿੱਤ ਹੋਰ ਹੋਈ ਅੱਜ, ਉਹ ਵੀ ਬਹੁਤ ਇੰਪੋਰਟੈਂਟ ਦੱਸਣੀ। ਇੱਕ ਜਿੱਤ ਇਹ ਹੋਈ ਹੈ ਸਾਡੀ, ਸਾਡਾ ਪਰਿਵਾਰ ਹੀ ਬੈਠਾ ਇੱਥੇ, ਭਾਈ ਮਨਦੀਪ ਸਿੰਘ ਜੀ ਬੈਠੇ ਨੇ, ਬਹੁਤ ਸਾਡੇ ਪਿਆਰੇ ਭਰਾ ਨੇ। ਇੱਕ ਜਿੱਤ ਅੱਜ ਇਹ ਹੋਈ ਏ ਵੀ ਉਹ ਕਹਿੰਦੇ ਕਿ ਜੀ ਅਸੀਂ ਪਰਿਵਾਰ ਨੂੰ ਨਹੀਂ ਮਿਲਣ ਦੇਣਾ। ਕੋਈ ਗੱਲ ਨਹੀਂ, ਕਲਾਇੰਟ ਤੇ ਲਾਇਰ ਦਾ ਵੀ ਪਰਿਵਾਰਕ ਰਿਲੇਸ਼ਨ ਹੀ ਹੁੰਦਾ। ਸੋ ਅੱਜ ਆਨਰੇਬਲ ਕੋਰਟ ਨੂੰ ਅਸੀਂ ਅਪਰਾਈਜ਼ ਕਰਵਾਇਆ ਕਿ number of bundle of judgments ਨੇ, ਤੁਸੀਂ ਕਦੀ ਵੀ ਲਾਇਰਸ ਦਾ ਰਾਈਟ ਜਿਹੜਾ ਆਪਣੇ ਕਲਾਇੰਟ ਨੂੰ ਮਿਲਦਾ, ਤੁਸੀਂ ਉਹਨੂੰ ਰਿਸਟ੍ਰੇਨ ਨਹੀਂ ਕਰ ਸਕਦੇ। ਔਰ ਤੁਸੀਂ ਇਸ ਚੀਜ਼ ਦੀ ਲਾਅਲੈਸਨੈਸ ਜਾਂ ਇਸ ਲੈਵਲ ਤੇ ਧੱਜੀਆਂ ਉਡਾਈਆਂ ਗਈਆਂ ਨੇ ਵੀ 10 ਤਰੀਕ ਤੋਂ ਲੈ ਕੇ 12 ਤਰੀਕ ਤੱਕ ਸਾਡੇ ਇੱਥੇ ਲੋਕਲ ਲਾਇਰ ਜਿਹੜੇ ਨੇ, ਵਿਰਕ ਸਾਹਿਬ ਬੈਠੇ ਨੇ ਮੇਰੇ ਨਾਲ ਪਟਿਆਲੇ ਤੋਂ, ਅਸੀਂ ਨੰਬਰ ਆਫ ਅਟੈਂਪਟਸ ਕੀਤੀਆਂ ਵੀ ਚਲੋ ਯਾਰ, ਜੇ ਪਰਿਵਾਰ ਨੂੰ ਨਹੀਂ ਮਿਲਾਇਆ ਗਿਆ, ਐਟਲੀਸਟ ਲਾਇਰ ਨੂੰ ਮਿਲਾਇਆ ਜਾਵੇ। ਇਹ ਕੀ ਮਾਮਲਾ ਸੀ? ਇਹ ਕਿਉਂ ਨਹੀਂ ਸੀ 10 ਤਰੀਕ ਤੋਂ ਲੈ ਕੇ ਅੱਜ ਹਫਤਾ ਨਿਕਲ ਚੁੱਕਿਆ ਹੈ, ਇਹ ਕੀ ਮਾਮਲਾ ਸੀ? ਕਿਉਂ ਨਹੀਂ ਸੀ ਮਿਲਾਇਆ ਜਾ ਰਿਹਾ? ਬੇਸਿਕਲੀ ਤਾਂ ਨਹੀਂ ਸੀ ਮਿਲਾਇਆ ਜਾ ਰਿਹਾ ਕਿਉਂਕਿ ਤਸੱਦਦ ਢਾਇਆ ਸੀ ਭਾਈ ਸੰਦੀਪ ਸਿੰਘ ਸੰਨੀ ਨਾਲ, ਉਹਨਾਂ ਦੇ ਵਾਲਾਂ ਦੀ ਬੇਅਦਬੀ ਕੀਤੀ ਏ। ਮੇਰੇ ਕੋਲ ਅੰਦਰੋਂ, ਮੈਂ ਹੁਣ ਦੱਸਣਾ ਨਹੀਂ, ਬੀਇੰਗ ਅ ਲਾਇਰ, ਪੁਲਿਸ ਹਮੇਸ਼ਾ ਹੀ ਕਹਿੰਦੀ ਹੈ ਜੀ ਸੀਕ੍ਰੇਟ ਇਨਫਾਰਮਰ, ਸਾਡੇ ਕੋਲ ਅੰਦਰੋਂ ਦੀ ਸੀਕ੍ਰੇਟ ਇਨਫੋਰਮੇਸ਼ਨ ਆਈ ਏ। ਮੈਨੂੰ ਅਪਰੋਚ ਕੀਤਾ ਗਿਆ ਅੰਦਰ, ਮੈਨੂੰ ਅੰਦਰੋਂ ਫੋਨ ਆਏ ਨੇ ਵੀ ਭਾਜੀ ਤੁਸੀਂ ਸਮਝੋ ਇਸ ਗੱਲ ਨੂੰ, ਜਿਸ ਤਰੀਕੇ ਦੇ ਨਾਲ ਦਮਾਲਾ ਸਾਹਿਬ ਦੀ ਬੇਅਦਬੀ ਹੋਈ, ਜਿਸ ਤਰੀਕੇ ਦੇ ਨਾਲ ਕੇਸਾਂ ਦੀ ਬੇਅਦਬੀ ਹੋਈ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਕਕਾਰਾਂ ਦੀ ਬੇਅਦਬੀ ਕੀਤੀ ਹੈ, ਇਹ ਕਿਸ ਕਿਸ ਲਹਿਜੇ ਨਾਲ।
ਪਟਾ ਪਹਿਲਾਂ ਸੁੱਕਾ ਮਾਰਿਆ ਤੇ ਫਿਰ।
ਪਹਿਲਾਂ ਮੇਰੇ ਕੋਲ ਇੱਥੋਂ ਤੱਕ ਇਨਫੋਰਮੇਸ਼ਨ, ਬ੍ਰਦਰ ਬਿਲਕੁਲ ਨਾਲ ਬੈਠੇ ਨੇ, ਇਸ ਗੱਲ ਦੀ ਗਵਾਹੀ ਭਰਨਗੇ, ਔਰ ਮੈਂ ਜਿਹੜੀ ਵੀ ਗੱਲ ਕਰਾਂਗਾ ਫੈਕਟਸ ਦੇ ਆਧਾਰ ਤੇ ਗੱਲ ਕਰਾਂਗਾ ਯਾਰ, ਕੋਈ ਇਸ ਤਰੀਕੇ ਨਾਲ ਨਹੀਂ ਹੈਗੀ ਵੀ ਅਸੀਂ ਵੈਸੇ ਹੀ ਗੱਲ ਕਰ ਰਹੇ ਹਾਂ। ਇਸ ਲੈਵਲ ਦੀ ਬਰੂਟੈਲਿਟੀ ਯਾਰ, ਵੀ ਪਹਿਲਾਂ ਤੁਸੀਂ ਇੱਕ ਗੁਰਸਿੱਖ ਭਾਈ ਸੰਦੀਪ ਸਿੰਘ ਸੰਨੀ, ਕੋਈ ਉਹਨਾਂ ਦੀ ਲੜਾਈ ਕੋਈ ਪਰਸਨਲ ਲੜਾਈ ਨਹੀਂ, ਮੈਂ ਕਹਿਣੀ ਨਹੀਂ ਚਾਹੁੰਦਾ, ਮੇਰਾ ਫੀਲਡ ਨਹੀਂ right now, this is not my prerogative, ਮੇਰਾ ਅਧਿਕਾਰ ਨਹੀਂ ਹੈਗਾ ਇਹ। ਪਰ ਫਿਰ ਵੀ ਕੋਈ ਉਹਨਾਂ ਦੀ ਪਰਸਨਲ ਲੜਾਈ ਨਹੀਂ, ਸਾਰੀ ਕੌਮ ਸਿੱਖ ਕੌਮ ਦੀ ਲੜਾਈ ਸੀ ਉਹ। ਸੋ ਉਹਨਾਂ ਦੇ ਨਾਲ ਇਸ ਲੈਵਲ ਤੇ ਬਰੂਟੈਲਿਟੀ ਵੀ ਕੱਪੜੇ ਲੁਹਾ ਕੇ, ਬ੍ਰਦਰ ਇੱਥੇ ਬੈਠੇ ਨੇ, ਪਹਿਲਾਂ ਸੁੱਕਾ ਪਟਾ, ਫਿਰ ਗਿੱਲਾ ਪਟਾ, ਫਿਰ ਉਹਨਾਂ ਦੇ ਜਿਹੜੇ ਉਹ ਵੇਲਣਾ ਰੱਖ ਕੇ ਫਿਰ ਲੱਤਾਂ ਇਸ ਤਰੀਕੇ ਨਾਲ ਫੇਹੀਆਂ ਗਈਆਂ ਨੇ, ਇਸ ਤਰੀਕੇ ਨਾਲ ਤਸੱਦਦ ਕੀਤਾ ਹੈ। Really it's very shameful, it's very unfortunate. ਮੈਂ ਗੱਲ ਕਹਿ ਰਿਹਾ ਕਿ ਕਦੋਂ ਇਹ ਚੀਜ਼ਾਂ ਸਾਰੀਆਂ ਇੰਨੀਆਂ ਸਾਡੀਆਂ ਆਨਰੇਬਲ ਕੋਰਟਸ ਨੇ, ਜੇਕਰ ਅਸੀਂ ਕੋਰਟ ਦੇ ਵਿੱਚ ਅੱਜ ਆਏ ਹਾਂ, ਆਨਰੇਬਲ ਕੋਰਟ ਨੇ ਮੈਟਰ ਦੇ ਵਿੱਚ ਦਖਲ ਦਿੱਤਾ ਹੈ, ਉਹਨਾਂ ਨੇ ਕਿਹਾ ਤੁਸੀਂ ਬੋਰਡ ਬਿਠਾਓ, ਰਜਿੰਦਰਾ ਹਸਪੀਟਲ 'ਚ ਕਰਾਓ ਇਲਾਜ ਇਹਦਾ। ਇਹ ਕਿਸ ਤਰੀਕੇ ਦੀ ਇਹਨਾਂ ਦੀ ਪ੍ਰੈਕਟਿਸ ਹੈ?
ਜਦੋਂ ਤੁਹਾਨੂੰ ਆਨਰੇਬਲ ਕੋਰਟਸ ਕਹਿ ਰਹੀਆਂ ਨੇ ਤੁਸੀਂ ਬੋਰਡ ਬਿਠਾਓ ਔਰ ਇਮੀਡੀਏਟਲੀ ਵਰਡ ਕਾਹਦੇ ਲਈ ਵਰਤਿਆ? ਤੁਰੰਤ ਕਿਉਂ ਨਹੀਂ ਕਰਾਇਆ ਤੁਰੰਤ? ਕੀ ਮਾਮਲਾ ਮੈਨੂੰ ਦੱਸੋ। ਬੜੀ ਗੱਲ ਕਲੀਅਰ ਸਾਹਮਣੇ ਸਮਝ ਆ ਰਹੀ ਹੈ ਸਾਨੂੰ ਸਾਰਿਆਂ ਨੂੰ। ਜਿਹੜਾ ਕੱਲ ਸਵੇਰੇ ਆਨਰੇਬਲ ਕੋਰਟ ਨੇ ਤੁਸੀਂ ਜੇਕਰ ਅੱਜ ਨਹੀਂ ਬੋਰਡ ਬਿਠਾਇਆ, ਜਾਣ ਬੁੱਝ ਕੇ ਉਹਨਾਂ ਨੂੰ ਇਹ 5-7 ਦਿਨਾਂ ਦੇ ਕਿਉਂ ਨਹੀਂ ਸੀ ਜੇਲ੍ਹ ਟ੍ਰਾਂਸਫਰ ਹੋਈ, ਅੱਜ ਕਿਉਂ ਟ੍ਰਾਂਸਫਰ ਹੋਈ ਹੈ? ਸਵੇਰੇ 10:30 ਵਜੇ, 10:40 ਤੇ ਅਸੀਂ ਕੋਰਟ ਤੋਂ ਆਨਰੇਬਲ ਤੋਂ ਅਸੀਂ ਆਰਡਰ ਲਿਆ। 2 ਵਜੇ ਭਾਈ ਮਨਦੀਪ ਸਿੰਘ ਜੀ ਮੇਰੇ ਨਾਲ ਇੱਥੇ ਹਾਜ਼ਰ ਨੇ। 2 ਵਜੇ ਸਾਨੂੰ ਪਤਾ ਲੱਗਿਆ ਨਾਇਬ ਕੋਰਟ ਸਾਹਿਬ ਨੇ ਕੋਰਟ ਦੇ ਨੇ ਦੱਸਿਆ ਵੀ ਜੀ ਉਹਨਾਂ ਨੂੰ ਤਾਂ ਉਹਨਾਂ ਦੀ ਜੇਲ੍ਹ ਸ਼ਿਫਟ ਕਰਤੀ ਸੰਗਰੂਰ ਦੀ। ਕੀ ਗੱਲ ਹੈ ਜਿਹੜੀ ਜੇਲ੍ਹ ਸ਼ਿਫਟ ਅੱਜ ਕੀਤੀ ਹੈ? ਜਿਵੇਂ ਬ੍ਰਦਰ ਨੇ ਕਿਹਾ ਵੀ ਪ੍ਰੋਡਕਸ਼ਨ ਵਾਰੰਟ ਤੇ ਕਿਉਂ ਨਹੀਂ ਲੈ ਕੇ ਆਏ, ਅਸੀਂ ਕਹਿੰਦੇ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਓ। ਤੁਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਉਣ ਤੋਂ ਪਹਿਲਾਂ ਮੁਆਇਨਾ ਕਰਾਓਗੇ, ਲਿਜਾਣ ਤੋਂ ਬਾਅਦ ਮੁਆਇਨਾ ਕਰਾਓਗੇ? ਅਸੀਂ ਕਰਾਵਾਂਗੇ, ਅਸੀਂ ਐਪਲੀਕੇਸ਼ਨ ਲਾਵਾਂਗੇ। ਕਿਉਂ ਤੁਸੀਂ ਉਹਨਾਂ ਨੂੰ ਕਿਸ ਗੱਲੋਂ ਤੁਸੀਂ ਸੰਗਰੂਰ ਭੇਜਿਆ? ਅਸੀਂ ਅੱਜ ਉਸ ਤੋਂ ਬਾਅਦ ਸਾਰੇ ਪੇਸ਼ ਹੋਏ ਉੱਥੇ ਕੋਰਟ ਦੇ ਵਿੱਚ ਔਰ ਅਸੀਂ ਐਪਲੀਕੇਸ਼ਨ ਲਾਈਆਂ ਨੇ ਵੀ ਇਮੀਡੀਏਟਲੀ ਆਨਰੇਬਲ ਕੋਰਟ ਦੀ ਕੰਪਲਾਈਂਸ ਕਰਾਈ ਜਾਵੇ। ਬਿਲਕੁਲ ਸਵੇਰੇ 10 ਵਜੇ ਆਨਰੇਬਲ ਕੋਰਟ ਤੇ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਰਡਰ ਪਾਸ ਕੀਤਾ ਕਿ ਸਵੇਰੇ 10 ਵਜੇ ਲਿਆ ਕੇ ਉਹਨਾਂ ਨੂੰ ਸਾਰਾ ਮੈਡੀਕਲ ਐਗਜ਼ਾਮਿਨ ਕਰਾਇਆ ਜਾਵੇ। ਕੀ ਤੁਹਾਡਾ ਪਰਪਸ ਸੀ ਵੀ ਉਹਨਾਂ ਦੀ ਇੰਜਰੀ ਤੇ ਹੀਲ ਹੋ ਜਾਣ, ਕੋਈ ਇੰਜਰੀ ਨਾ ਆਵੇ, ਜਿੰਨੇ ਦਿਨ ਨਿਕਲ ਸਕਦੇ ਨੇ ਕੱਢ ਦੋ ਦਿਨ, ਕੋਈ ਗੱਲ ਨਹੀਂ, ਕੋਈ ਮਾਮਲਾ ਨਹੀਂ ਹੈਗਾ। ਕਿ ਕਦੋਂ ਇਹ ਸਾਰੀਆਂ ਚੀਜ਼ਾਂ ਬੰਦ ਹੋਣਗੀਆਂ ਸਾਡੇ ਮੁਲਕ 'ਚ? ਕੀ ਇਹ ਤਾਲਿਬਾਨਾਂ ਦਾ ਮੁਲਕ ਹੈ? ਹੱਦ ਹੋਈ ਪਈ ਹੈ। ਆ 2 ਮਿੰਟ ਮੇਰੇ ਨਾਲ ਵੀਰ ਜੀ ਨੇ, 2 ਮਿੰਟ ਉਹ ਵੀ ਫਤਿਹ ਦੀ ਸਾਂਝ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਸਵੇਰ ਦੇ 10 ਵਜੇ ਦੇ ਕੋਰਟ ਆਏ ਹੋਏ ਆ, ਪਰ ਹਜੇ ਤੱਕ ਮੇਰੇ ਖਿਆਲ ਕਾਫੀ ਸਮਾਂ ਹੋ ਚੁੱਕਾ ਹੈ, ਪਰ ਹੁਣੇ ਹੁਣੇ ਪਤਾ ਲੱਗਿਆ ਕਿ ਸੰਦੀਪ ਸਿੰਘ ਦੀਆਂ ਜਿਹੜੀਆਂ ਸੱਟਾਂ ਨਾ ਉਹ ਲੁਕਾਉਣ ਦੀ ਕੋਸ਼ਿਸ਼ ਕਰਦੇ ਪਏ ਜੇਲ੍ਹ ਪ੍ਰਸ਼ਾਸਨ ਵਾਲੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਅੰਨਾ ਤਸ਼ੱਦਦ ਕੀਤਾ ਸੰਦੀਪ ਸਿੰਘ ਦੇ ਉੱਪਰ। ਪਰ ਹੁਣ ਇੱਕ ਚੀਜ਼ ਦੇਖੋ ਕਲੀਅਰ ਹੋ ਚੁੱਕੀ ਹੈ ਕਿ ਇਹ ਸੰਦੀਪ ਸਿੰਘ ਤੇ ਇੰਨਾ ਤਸ਼ੱਦਦ ਕਰਕੇ ਇਹ ਆਪਣਾ ਆਪ ਦਾ ਬਚਾਅ ਤਾਂ ਜ਼ਰੂਰ ਕਰਦੇ ਪਏ ਆ। ਕਦੀ ਇਹਨੂੰ ਹੁਣ ਕਹਿ ਰਹੇ ਸੰਗਰੂਰ ਸ਼ਿਫਟ ਕਰਨਾ ਵਾ, ਤੇ ਪਤਾ ਨਹੀਂ ਕੱਲ੍ਹ ਵੀ ਭਰੋਸਾ ਨਹੀਂ ਇਹਨਾਂ ਦਾ ਕਿ ਕੱਲ੍ਹ ਮੈਡੀਕਲ ਵਾਸਤੇ ਲੈ ਕੇ ਆਣ ਕਿ ਨਾ ਲੈ ਕੇ ਆਣ। ਇਹ ਵੀ ਕਲੀਅਰ ਨਹੀਂ ਕੱਲ੍ਹ ਇਹਨਾਂ ਕਿਹੜੀ ਗੇਮ ਖੇਡ ਦੇਣੀ ਇਹਨਾਂ ਨੇ।
ਬਿਲਕੁਲ ਜੀ। ਸੋ ਇੰਨਾ ਹੀ ਹੈ ਕਿ ਸਾਰੇ ਇਸ ਮਾਮਲੇ ਦੇ ਵਿੱਚ ਭਾਈ ਮਨਦੀਪ ਸਿੰਘ ਇੱਥੇ ਨੇ, ਭਾਈ hardeep singh ਵੀ ਨੇ। ਸੋ ਮੈਂ ਮਤਲਬ ਇਹੀ ਹੈ ਵੀ ਅਸੀਂ ਇਸ ਚੀਜ਼ ਦਾ ਅਸੀਂ ਜ਼ਰੂਰ ਭਰੋਸਾ ਦਵਾਇਆ ਆਪਣੇ ਪਰਿਵਾਰ ਨੂੰ। ਸਾਨੂੰ ਕੱਲ੍ਹ ਆਗਿਆ ਮਿਲ ਗਈ ਹੈ, ਸਾਨੂੰ ਕੱਲ੍ਹ 4 ਵਕੀਲਾਂ ਨੂੰ ਆਗਿਆ ਮਿਲ ਗਈ ਵੀ ਅਸੀਂ ਭਾਈ ਸੰਦੀਪ ਸਿੰਘ ਸੰਨੀ ਨੂੰ ਅਸੀਂ ਮੁਲਾਕਾਤ ਕਰਾਂਗੇ। ਅਸੀਂ ਬਿਲਕੁਲ ਇਹ ਗੱਲ ਪੁੱਛਾਂਗੇ ਵੀ ਤੁਹਾਡੇ ਨਾਲ ਕਿਸ ਤਰੀਕੇ ਨਾਲ ਤਸ਼ੱਦਦ ਢਾਇਆ, ਕਿਸ ਲੈਵਲ ਨਾਲ ਬਰੂਟੈਲਿਟੀ ਕੀਤੀ ਹੈ, ਕਿਹੜੇ ਕਿਹੜੇ ਬੰਦਿਆਂ ਨੇ ਬਰੂਟੈਲਿਟੀ ਕੀਤੀ ਹੈ, ਕਿਉਂਕਿ ਇਹ ਸਾਡਾ ਰਾਈਟ ਹੈ। ਅਸੀਂ ਆਪਣੇ, ਮੈਂ ਕੋਈ ਇਹ ਨਹੀਂ ਵੀ ਮੈਂ ਆਊਟ ਆਫ ਰਾਈਟ ਕੋਈ ਗੱਲ ਨਹੀਂ ਕਰਾਂਗਾ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਸਾਰੇ ਸਵਾਲਾਤ ਆਪਣੇ ਭਾਈ ਸੰਦੀਪ ਸਿੰਘ ਸੰਨੀ ਨੂੰ ਅੰਦਰ ਪੁੱਛਾਂਗੇ ਵੀ ਕਿਸ ਤਰੀਕੇ ਦੇ ਨਾਲ ਜੋ ਕੁਝ ਹੋਇਆ, ਜੋ ਵਾਪਰਿਆ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।